ਬਾਰਿਸ਼ ਆ ਗਈ, ਆ ਜਾਓ ਤੁਹਾਨੂੰ ਦਿਖਾਉਂਦੇ ਆ। ਮੀਂਹ ਪੈਣ ਲੱਗ ਗਿਆ ਦੇਖੋ। ਆਹ ਖੋਲਤਾ ਦੇਖੋ, ਇਹਦਾ ਤੋੜਤਾ ਤਣੀ ਹਵਾ ਨਾਲ। ਆਹ ਦੇਖੋ ਕੀ ਹੋ ਗਿਆ, ਕੀ ਕਹਿੰਦੇ ਧਾਲੀਵਾਲ ਸਾਹਿਬ, ਕੀ ਹਾਲ ਚਾਲ ਹੈ ਧਾਲੀਵਾਲ ਸਾਹਿਬ? ਠੀਕ ਠਾਕ ਹੋ? ਆਪਣੇ ਤਾਂ ਬਰਸਾਤ ਹੋਣ ਲੱਗ ਗਈ ਆਹ ਟਾਈਮ। ਹੋਰ ਸੁਣਾਓ, ਠੀਕ ਠਾਕ ਹੋ? ਹੋਰ ਸੁਣਾਓ, ਠੀਕ ਠਾਕ ਹੋ? ਚੜ੍ਹਦੀ ਕਲਾ। ਮੈਂ ਕਿਹਾ ਤੁਹਾਨੂੰ ਮੀਂਹ ਦਿਖਾਵਾਂ ਜੀ। ਲਾਈਵ ਨੂੰ ਸ਼ੇਅਰ ਕਰ ਦਿਓ, ਹੋਰ ਵੀ ਮਿੱਤਰਾਂ ਤੱਕ ਪਹੁੰਚਾਓ। ਜਿੱਥੇ ਜਿੱਥੇ ਮੀਂਹ ਪੈ ਰਿਹਾ ਦੱਸੋ ਕਮੈਂਟ ਕਰਕੇ। ਆਪਣੇ ਬਾਰਿਸ਼ ਆ ਰਹੀ ਹੈ। ਆਹ ਦੇਖੋ, ਪਹਿਲਾਂ ਹਵਾ ਨਾਲ ਆਹ ਕੱਪੜਾ ਖੋਲ੍ਹਤਾ, ਬੰਨਿਆ ਸੀ ਉੱਪਰ ਨਾ, ਇਹ ਪੌਦਿਆਂ ਦੇ ਉੱਤੇ ਪਾਇਆ ਹੋਇਆ ਆਪਣੇ ਇਹ। ਤੇ ਇਹ ਪੌਦੇ ਢਕੇ ਹੋਏ ਤੇ ਇਹਦੇ ਨਾਲ। ਪਹਿਲਾਂ ਤੇਜ਼ ਹਵਾ ਚੱਲੀ ਆ ਪੂਰੀ, ਵਧੀਆ ਚਾਹੀਦਾ ਵਧੀਆ ਜੀ। ਉਸ ਤੋਂ ਬਾਅਦ ਫਿਰ ਮੀਂਹ ਆ ਗਿਆ। ਮੈਂ ਪੈ ਜਾਣ ਦੋ ਕਣੀਆਂ, ਦੇਖੋ ਦਿਖਾਉਣਾ ਮੈਂ ਤੁਹਾਨੂੰ ਛਤਰੀ। ਹੋਰ ਸਭ ਠੀਕ ਠਾਕ ਹੋ ਵੀਰ ਧਾਲੀਵਾਲ ਸਾਹਿਬ? ਆਹ ਪੌਦੇ ਧੋਤੇ ਜਾਣਗੇ ਹੁਣ ਵਧੀਆ। ਅੱਜ ਗਰਮੈਸ਼ ਬਹੁਤ ਜ਼ਿਆਦਾ ਸੀ, ਸਾਰਾ ਦਿਨ ਨਾ ਸਿਰ ਦੁਖਣ ਲਾਈ ਰੱਖਿਆ, ਇੰਨੀ ਗਰਮੀ ਸੀਗੀ। ਲਾਈਵ ਨੂੰ ਸ਼ੇਅਰ ਕਰ ਦਿਓ ਫਟਾਫਟ, ਫਿਰ ਦਿਖਾਉਂਦੇ ਤੁਹਾਨੂੰ। ਬਾਹਰ ਨਿਕਲ ਕੇ ਮੈਂ ਛਤਰੀ ਲੈਣਾ ਉੱਪਰ। ਹਾਂ, ਹੁਣ ਆਪਾਂ ਲੈ ਲਿਆ ਅੰਬਰੇਲਾ। ਆਹ ਦੇਖੋ ਬਾਹਰ ਆ ਗਿਆ ਹੁਣ ਮੈਂ ਬਾਹਰ। ਮੌਸਮ ਠੰਡਾ ਠਾਰ ਹੋ ਗਿਆ। ਆਹ ਮੇਰੇ ਪੌਦੇ ਨੰਗੇ ਕਰਤੇ। ਆਹ ਖੁੱਲ੍ਹ ਗਿਆ ਕੱਪੜਾ ਦੇਖੋ ਸਾਰਾ, ਇੱਥੇ ਬੰਨਿਆ ਸੀਗਾ ਆਪਣੇ ਪੌਦਿਆਂ ਦੇ ਉੱਤੇ, ਇਹਦੇ ਨਾਲ ਢੱਕੇ ਹੁੰਦੇ ਨੇ। ਆਹ ਆਪਣਾ ਡੌਲੀ ਆ ਗਿਆ, ਇਹ ਵੀ ਮੇਰੇ ਨਾਲ ਹੀ ਰਹਿੰਦਾ ਮੀਂਹ 'ਚ ਦੇਖੋ, ਇਹ ਬਹੁਤ ਸ਼ਰਾਰਤੀ ਆ। ਭਿੱਜ ਜਾਏਗਾ ਤੂੰ, ਅੰਦਰ ਚੱਲ ਬਾਈ, ਚਲੋ ਚਲੋ ਸ਼ਾਬਾਸ਼, ਚੱਲ ਪੁੱਤ ਉੱਥੇ ਭੱਜ ਕੇ ਭੱਜ ਕੇ ਭੱਜ ਕੇ, ਚਲੋ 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 ਸ਼ਾਬਾਸ਼। ਆਹ ਦੇਖੋ ਇੰਨਾ ਸਿਆਣਾ, ਕਹਿ ਤਾ ਨਾ ਭੱਜ ਗਿਆ। ਆ ਇੱਥੇ ਖੜ੍ਹ ਜਾ ਤੂੰ, ਨਾ ਕਣੀਆਂ ਜਾ। ਦੇਖ ਲਓ ਬੜਾ ਘੈਂਟ ਬੰਦਾ ਇਹ।
ਚਲੋ ਠੰਡ ਹੋ ਗਈ। ਸੁਨੇਹਾ ਬਜਾਜ, ਸੁਨੇਹਾ ਜੀ welcome ਤੁਹਾਡਾ, ਪਹਿਲੀ ਵਾਰੀ ਆਪਣੇ ਲਾਈਵ 'ਚ ਆਏ ਹੋ ਮੇਰੇ ਖਿਆਲ ਦੇ ਵਿੱਚ। ਆਹ ਦੇਖੋ, ਪਹਿਲਾਂ ਤਾਂ ਹਨੇਰੀ ਚੱਲ ਗਈ, ਇਹਨੇ ਆਪਣਾ ਕੱਪੜਾ ਖੋਲ੍ਹਤਾ ਪਲਾਂਟਸ ਤੋਂ। ਇੱਧਰ ਪਲਾਂਟ ਲੱਗੇ ਨੇ ਆਪਣੇ, ਆ ਦੇਖੋ ਇੱਧਰਲੀ ਸਾਈਡ ਵੀ ਨੇ। ਹੁਣ ਮੈਂ ਲਾਈਟ ਜਗਾਉਣਾ ਪਹਿਲਾਂ ਇੱਧਰੋਂ ਬਾਹਰ ਜਾ ਕੇ। ਖਾਲਸਾ ਜੀ ਸਿਹਤ ਕਿਵੇਂ ਆ? ਸਿਹਤ ਬਹੁਤ ਵਧੀਆ ਧਾਲੀਵਾਲ ਸਾਹਿਬ, ਤੁਸੀਂ ਦੱਸੋ। ਆਹ ਦੇਖੋ, ਆਹ ਸਾਰੇ ਆਹ ਢਕਿਆ ਸੀ ਇਹਦੇ ਨਾਲ, ਆਹ ਆਪਣਾ ਜਿਹੜਾ ਗ੍ਰੀਨ ਜਿਹਾ ਕੱਪੜਾ ਹੁੰਦਾ ਇਹ 'ਤੇ ਪਾਇਆ ਸੀ, ਪਹਿਲਾਂ ਹਵਾ ਨਾਲ ਖੋਲ੍ਹਤਾ ਸਾਰਾ, ਹੁਣ ਵਿਚਾਲੇ ਹੋ ਗਿਆ ਇਹ ਚਾਨਣ ਦੇ, ਇੱਧਰਲੀ ਸਾਈਡ ਹਨੇਰਾ ਕਰਤਾ। ਫਿਰ ਬੰਨਾਂਗੇ ਜਦੋਂ ਕਣੀਆਂ ਹਟ ਗਈਆਂ। ਤੁਹਾਨੂੰ ਪਤਾ ਹਵਾ ਮੂਹਰੇ ਜ਼ੋਰ ਨਹੀਂ ਚੱਲਦਾ ਇਹਨਾਂ ਦਾ। ਆਹ ਆਪਣੇ ਇੱਧਰਲੇ ਪਲਾਂਟ ਨੇ, ਅੱਜ ਫੁੱਲ ਬਹੁਤ ਵਧੀਆ ਖਿੜੇ ਤੇ ਤੁਸੀਂ ਜੁੜੇ ਨਹੀਂ ਦੁਪਹਿਰੇ ਲਾਈਵ ਦੇ ਵਿੱਚ, ਘਰ ਸੀ ਮੈਂ ਅੱਜ। ਆਪਣੇ ਕੋਲ ਬਹੁਤ ਬਾਹਰ ਦੇ ਪਲਾਂਟ ਬਹੁਤ ਆ ਮੇਰੇ ਕੋਲ, ਯੂਕੇ ਤੱਕ ਦੇ ਆਪਣੇ ਕੋਲ ਪਲਾਂਟ ਹੈਗੇ ਆ ਘਰੇ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਬਹੁਤ ਘੈਂਟ ਘੈਂਟ ਵੈਰਾਈਟੀਆਂ ਨੇ। ਮੈਂ ਲਾਈਟ ਜਗਾਵਾਂ ਇੱਧਰ, ਇਹ ਕਿੱਥੇ ਜੇ ਹੈਗੀ ਆ। ਆਹ ਦੇਖੋ, ਹਨੇਰੇ 'ਚ ਦਿਖਾਉਣਾ ਤੁਹਾਨੂੰ ਪਲਾਂਟ ਸਾਰੇ। ਦੇਖੋ ਆਪਣੇ ਆਹ ਸਾਰੇ ਫੁੱਲਾਂ ਵਾਲੇ ਨੇ। ਆਹ ਜੇਡ ਪਲਾਂਟ ਹੈ। ਕਣੀਆਂ ਪੈਣ ਲੱਗ ਗਈਆਂ। ਆਪਣਾ ਪੂਰਾ ਘਰ ਭਰਿਆ ਹੋਇਆ ਪਲਾਂਟਸ ਦੇ ਨਾਲ। ਕਿਹਦੇ ਮਰਜ਼ੀ ਕੰਧਾਂ ਕੋਲਾਂ ਦੇਖ ਲਓ, ਇੱਧਰ ਦੇਖੋ, ਇੱਧਰ ਵੀ ਆਹ ਸਾਈਡਾਂ ਤੇ, ਉੱਧਰ ਉਹ ਇੱਧਰ ਆਹ ਸਾਰੀ ਛੱਤ ਭਰੀ ਆ ਪੁਰਾਣੀ। ਸਾਰੇ ਆਹ ਪਿੰਜਰੇ 'ਚ ਤਾਂ ਪਾਏ ਹੋਏ ਨੇ ਵੀ ਜਿਹੜੇ ਆਪਣੇ ਡੌਗੀ ਛੇੜਖਾਨੀ ਨਹੀਂ ਕਰਦੇ। ਆਹ ਦੇਖੋ, ਇੱਧਰ ਵੀ ਆ ਗਏ। ਆਹ ਹਨੇਰੇ 'ਚ ਹੋ ਗਏ ਤੇ ਪਰਦਾ ਆ ਗਿਆ ਮੂਹਰੇ, ਪਰਦਾ ਗੇਰਤਾ, ਹਵਾ ਨੇ ਖੋਲ੍ਹਤਾ ਇਹ। ਉਹ ਆਪਣੇ ਹੈਂਗਿੰਗ ਪਲਾਂਟ ਲੱਗੇ ਨੇ ਇੱਧਰ ਸ਼ੈੱਡ ਦੇ ਥੱਲੇ। ਆਹ ਦੇਖੋ, ਇੱਧਰ ਸ਼ੈੱਡ ਪਾਇਆ ਛੋਟਾ ਜਿਹਾ, ਇਹਦੇ ਥੱਲੇ ਵੀ ਪਲਾਂਟ ਲੱਗੇ ਹੋਏ ਨੇ। ਹੋਰ ਸੁਣਾਓ ਸਾਰੇ ਮੇਰੇ ਵੀਰ ਠੀਕ ਠਾਕ ਹੋ? ਆਹ ਦੇਖੋ, ਆਪਾਂ ਛਤਰੀ ਲੈ ਰੱਖੀ ਆ। ਹਾਲੇ ਤੁਹਾਡੇ ਬਾਰਿਸ਼ ਹੈ ਨਹੀਂ, ਆਪਾਂ ਛਤਰੀ ਦੇ ਥੱਲੇ ਆ, ਦੇਖ ਲਓ। ਮੈਂ ਕਿਹਾ ਠੰਡਾ ਠਾਰ ਕਰਤਾ। ਅੱਜ ਇੰਨੀ ਗਰਮੀ ਸੀ ਨਾ, ਮਰਨ ਹੀ ਲੱਗੀ, ਦਿਮਾਗ ਘੁਮਾ ਰੱਖੀ ਸੀ ਗਰਮੀ ਨੇ।
ਇੱਧਰ ਵੀ ਆਪਣੇ ਪਲਾਂਟ ਨਵੇਂ ਲਾਏ ਆ ਐਤਕੀ ਮੈਂ ਸਾਰੇ। ਇੱਧਰ ਦੇਖੋ, ਆਹ ਜਿਹੜੇ ਨਿੱਕੇ ਨਿੱਕੇ ਪੋਟਸ ਦੇ ਵਿੱਚ ਨੇ, ਇਹ ਸਾਰੇ ਨਵੇਂ ਪਲਾਂਟ ਨੇ ਆਪਣੇ। ਆਹ ਮਨੀ ਪਲਾਂਟ ਆ ਗਿਆ, ਦੇਖੋ ਕਿੰਨਾ ਹਰਾ ਇਹ, ਐਨ ਟਕਾ ਟਕ। ਹੋ ਗਈ ਤੇਜ਼ ਬਾਰਿਸ਼ ਹੋਰ ਵਧੀਆ ਪੈਣੀ ਅੱਜ, ਗਰਮੀ ਬਹੁਤ ਜ਼ਿਆਦਾ ਸੀ। ਆਹ ਸਾਡਾ ਸੈਂਸਵੀਰੀਆ ਆ ਗਿਆ ਇੱਧਰ, ਨਹੀਂ ਫਿਰ ਮੈਨੂੰ ਇੱਧਰ ਹੀ ਲਾਈਟ ਵੀ ਲਾਣੀ ਪਊਗੀ। ਇੰਨੇ ਗ੍ਰੀਨ ਪੌਦੇ ਤੁਹਾਨੂੰ ਹਰ ਇੱਕ ਦੇ ਘਰੇ ਨਹੀਂ ਮਿਲਦੇ। ਆ ਦੇਖ ਲਓ ਤੁਸੀਂ, ਇੱਕ ਵੀ ਪੱਤਾ ਡੈਮੇਜ ਨਹੀਂ ਇਹਨਾਂ ਦਾ ਕਿਸੇ ਦਾ ਵੀ। ਜਿੰਨੇ ਵੀ ਆਪਣੇ ਕੋਲ ਪਲਾਂਟ ਹੈਗੇ ਆ, ਪੂਰੇ ਐਨ ਚਕਾ ਚੱਕ ਮਿਲਦੇ ਨੇ। ਤੁਸੀਂ ਚੈੱਕ ਕਰ ਲਿਓ, ਭਾਵੇਂ ਆਪਣੇ ਘਰੇ ਤੁਹਾਡੇ ਲੱਗੇ ਨੇ, ਤੁਹਾਡੇ ਕਿਸੇ ਦਾ ਪੱਤਾ ਸੁੱਕਿਆ ਹੋਊਗਾ, ਕਿਸੇ ਦਾ ਪੀਲਾ ਹੋਊਗਾ, ਪਰ ਆਪਣੇ ਕੋਲੇ ਤੁਹਾਨੂੰ ਐਂ ਮਿਲਣਗੇ ਜਮਾਂ ਹਰੇ ਭਰੇ ਡੰਜ। ਆਹ ਦੇਖ ਲਓ, ਆਹ ਨਵੇਂ ਪੱਤੇ ਆ ਰਹੇ ਨੇ ਜਿਹੜੇ ਐਨ ਪੂਰੇ ਘੈਂਟ ਨੇ। ਹਾਂਜੀ, ਕਿੱਥੋਂ ਕਿੱਥੋਂ ਲਾਈਵ ਦੇ ਵਿੱਚ ਜੁੜੇ ਹੋ, ਕਮੈਂਟ ਕਰਿਓ ਕਰਾਂ। ਆ ਜਾਓ, ਕਰਦੇ ਹਾਂ ਗੱਲਾਂ ਬਾਤਾਂ ਹੁਣ ਨਾਲੇ। ਲਓ ਵੀ, ਹੁਣ ਆਪਾਂ ਛਤਰੀ ਲਾ ਦਈਏ। ਆਹ ਲਓ ਜੀ, ਲਾਤੀ ਛਤਰੀ। ਆਹ ਸਾਡੀਆਂ ਫੌਜਾਂ ਦੇਖੋ, ਆਹ ਸਾਡੀ ਕੈਟ ਕੈਟ ਆ, ਆਹ ਦੇਖੋ, ਇਹ ਬਹੁਤ ਭੋਲੀ ਹੈ। ਆਹ ਸ਼ਰਾਰਤੀ ਬੰਦਾ ਸਾਡਾ, ਇਹ ਬੰਦਾ ਸ਼ਰਾਰਤੀ ਹੈ ਪੂਰਾ। ਕੋਈ ਨਹੀਂ ਹੈਗਾ, ਕੋਈ ਨਹੀਂ। ਹਾਂ, ਫੜ ਲਓ ਜਾ ਕੇ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਹਾਂ, ਆਹ ਦੇਖੋ ਕੀ ਐਕਸ਼ਨ ਕਰਦੇ ਨੇ।
ਹੈਲੋ।
ਫੜ ਲਓ, ਫੜ ਲਓ।
ਹੈਲੋ। ਹਾਂ, ਕੀ ਹਾਲ ਓਏ? ਹਾਂ ਹਾਂ, ਕੀ ਹਾਲ ਆ?
ਹਾਂ।
ਕਦ ਭੌਂਕਦੀ ਤੂੰ?
ਕਿਉਂ?
ਹਾਂ।
ਬਹੁਤ ਸ਼ਰਾਰਤੀ ਨੇ ਬੰਦੇ ਸਾਡੇ। ਆਹ ਦੇਖ ਲਓ ਕਿੰਨੀਆਂ ਸ਼ਰਾਰਤਾਂ ਕਰਦੇ ਨੇ।
ਆ ਜਾ ਉਰੇ ਆ ਜਾ। ਹਾਂ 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 ਹਾਂ, ਆ ਜਾ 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 ਆ ਜਾ, ਚੱਕ ਕੇ ਆ ਜਾ, ਆ ਜਾ, ਚੱਕ।
ਕੀ?
ਹਾਂ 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 ਹਾਂ, ਮੈਂ ਨੀ ਮੂੰਹ ਨਾ ਕੱਢੀ ਬਾਈ, ਮੈਂ ਨੀ ਮੂੰਹ ਤਾਂ ਹੱਥ ਲਵਾਉਂਦਾ ਜੀ।
ਕੀ ਹੋ ਗਿਆ? ਆ
ਹਾਂ, ਬਾਈ ਜਾ, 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 ਚੰਗਾ, ਬਾਈ ਜਾ, ਬਾਈ ਜਾ।
ਹੱਡ।
ਖਾਲਸਾ ਜੀ ਪਾੜਦਾ ਸੀ ਅੱਜ।
ਹਾਂ, ਬਾਈ ਜਾ, ਬਾਈ ਜਾ।
ਇਹ ਕੀ ਲਿਖਿਆ ਸੀ? ਪੜ੍ਹਦਾ ਸੀ।
ਰੋਟੀ ਖਾ ਲਈ ਮਨਿੰਦਰ ਨੇ?
ਹੂੰ। ਹੱਟ ਹੈ ਇਹ।
ਮਨਿੰਦਰ, ਰੋਟੀ ਖਾ ਲਈ ਹੋਈ ਹੈ?
ਤੈਨੂੰ ਬੁਲਾ ਰਿਹਾ।
ਸੱਤ ਨਹੀਂ ਸਿੱਧੀ ਨਹੀਂ।
ਤੜਕੇ ਦਰਸ਼ਨ ਨੂੰ ਕਿਸੇ ਹੀ ਖੜਾ ਦਿਆ ਕਹਿੰਦਾ ਬਾਹਰ ਦਾ ਖੋਲਿਆ ਮੇਰੇ ਤੇਰੇ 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 ਨਹੀਂ ਆ ਗਿਆ।
ਕਿਹਦੇ? ਕੌਣ?
ਦਰਸ਼ਨ ਕਰਨੀ।
ਨਹੀਂ, ਕੁਝ ਨਹੀਂ ਕਹਿੰਦਾ।
ਦੱਸੋਗੇ ਜੀ?
ਹਾਂ, ਅੱਜ ਮੈਂ ਨਾ
ਹਾਂ ਹਾਂ, ਮੈਂ ਹੀ ਹੈ।
ਤੇਰੇ ਕਿ ਨਹੀਂ ਆਇਆ ਉਹ ਬਾਹਰ ਤਾਂ ਖੋਲੂਗਾ ਹਾਲੇ ਉਹ ਸੁਨੇਹਾ ਆ ਗਿਆ।
ਅੱਛਾ। ਹੂੰ। ਅਜੇ ਤੜਕੇ ਲੱਗ ਰਹੀ ਕਿੰਨੀ ਆ।
ਹੋਰ ਸਾਰੇ ਠੀਕ ਠਾਕ ਹੋ ਬਾਈ?
ਇਹ ਰਾਤ ਲੰਘ ਗਈ ਸੀ।
ਰਾਤ ਨੂੰ ਮੈਂ ਹੁਣ ਮਖੋਲੀ
ਜਿਵੇਂ ਚੜ੍ਹਦੀਆਂ ਕਲਾਂ ਨੇ।
ਨਾ ਨਾ, ਉਹਦੀ ਮੋਟਰ ਤਾਂ ਪਾਏ ਤੇ ਪਰਸੋਂ।
ਅਸੀਂ ਮੌਸਮ ਦਾ ਆਨੰਦ ਲੈ ਰਹੇ ਹਾਂ। ਮੈਂ ਕਿਹਾ ਚਲੋ ਦੇਖਦੇ ਹਾਂ।
ਪਰਸੋਂ ਪਾ ਤੇ ਜਦੋਂ ਮੋਟਰ ਦਾ।
ਵਧੀਆ ਕਣੀਆਂ ਪੈ ਰਹੀਆਂ ਨਿੱਕੀਆਂ ਨਿੱਕੀਆਂ,
ਪੈਸੇ ਪੂਸੇ ਦੇਣ ਆਏ ਉਹ।
ਪੈਸੇ ਬਿਨਾਂ ਅੱਗੇ ਨੂੰ ਪੈਸਾ ਮੇਰਾ ਹੁੰਦਾ ਜਾਂ ਨਹੀਂ
ਨਜ਼ਾਰਾ ਆ ਰਿਹਾ ਪੂਰਾ, ਬਹੁਤ ਵਧੀਆ ਠੰਡ ਹੋ ਗਈ, ਹਵਾ ਚੱਲਦੀ ਆ ਪੂਰੀ। ਆਪਾਂ ਬਾਹਰ ਖੜੇ ਆਂਗੇ ਦੇਖੋ ਛਤਰੀ ਦੇ ਥੱਲੇ। ਅੱਜ ਗਰਮੀ ਕਿਆ ਜੀ, ਅੱਜ ਨਾ ਸਿਰ ਦੁਖਣ ਲਾਤਾ, ਇੰਨੀ ਗਰਮੀ ਸੀਗੀ ਜਿਵੇਂ ਸਿਰ 'ਚ ਡਾਂਗ ਮਾਰੀ ਹੁੰਦੀ ਹੈ, ਇੰਨਾ ਸਿਰ ਦਰਦ ਕਰਦਾ ਜੀ, ਪੂਰਾ ਚੱਲਦਾ ਰਿਹਾ ਸਾਰਾ ਦਿਨ। ਆਹ ਤੁਸੀਂ ਧਾਲੀਵਾਲ ਸਾਹਿਬ ਆਪਣੇ ਪੌਦੇ ਨਹੀਂ ਦੇਖੇ ਹੋਣੇ, ਆਹ ਦੇਖੋ ਬਹੁਤ ਨੇ ਮੇਰੇ ਕੋਲ ਬਾਹਰ ਦੇ। ਉਧਰ ਦੇਖੋ ਪੁਰਾਣੇ ਘਰ ਤੇ ਤੁਹਾਨੂੰ ਦਿਖਾਵਾਂ ਮੈਂ, ਉਹ ਸਾਰਾ ਭਰਿਆ ਹੋਇਆ ਉੱਪਰੋਂ ਤੱਕ, ਬਹੁਤ ਜ਼ਿਆਦੇ। ਆਹ ਬੌਨਸਾਈ ਪਲਾਂਟ ਆਪਣੇ ਆ ਦੇਖ ਲਓ, ਆਹ ਜਿਵੇਂ ਡਿੱਗ ਕੇ ਹਰਾ ਹੋਇਆ ਹੁੰਦਾ ਨਾ, ਇਦਾਂ ਬਣਾਇਆ ਹੋਇਆ ਹੈ, ਬਹੁਤ ਗਰੀਨ ਨੇ। ਗਰਮੀ ਦਾ ਚੀਕਾਂ ਕਢਾਤੀਆਂ, ਇੰਨੀ ਗਰਮੀ ਸੀ। ਆਹ ਆਈਟਮ ਦੇਖੋ, ਆਹ ਬਟਨ ਫਲਾਵਰ ਹੈ, ਆਹ ਵਾਲਾ ਬਟਨ ਫਲਾਵਰ ਹੈ, ਇਹਨੂੰ ਬਟਨ ਫਲਾਵਰ, ਇਹਦੇ ਫੁੱਲ ਬਹੁਤ ਸੋਹਣੇ ਲੱਗਦੇ ਨੇ। ਮੇਰੇ ਫੇਸਬੁੱਕ ਪੇਜ 'ਤੇ ਪਾਏ ਨੇ, ਇੰਸਟਾ 'ਤੇ ਵੀ ਇਹਦੇ ਫੁੱਲ। ਤੇ ਅੱਜ ਮੈਂ ਦੁਪਹਿਰੇ ਵੀ ਲਾਈਵ 'ਚ ਦਿਖਾਏ ਸੀ ਜਿਹੜੇ ਖਿੜੇ ਹੋਏ ਸੀ, ਹੁਣ ਤਾਂ ਹਨੇਰਾ ਹੋ ਗਿਆ ਉੱਧਰ ਉੱਪਰਲੇ ਪਾਸੇ। ਇਹਨਾਂ ਦੇ ਮੈਂ ਇਹ ਬੱਚੇ ਵੀ ਸੇਲ ਕਰ ਰਿਹਾ ਸੀ, ਕਾਫੀ ਮੈਂ ਤਿਆਰ ਕਰ ਰੱਖੇ ਨੇ। ਕਈ ਵਾਰੀ ਕੋਈ ਕੈਕਟਸ ਦਾ ਸ਼ੌਕੀਨ ਹੁੰਦਾ ਬੰਦਾ। ਇਕੱਲੇ ਧਾਲੀਵਾਲ ਸਾਹਿਬ ਕਮੈਂਟ ਕਰ ਰਹੇ ਨੇ, ਬਾਕੀ ਕੀ ਕਰ ਰਹੇ ਹੋ ਸੱਜਣੋ? ਆਹ ਜੈਬਰਾ ਪਲਾਂਟ ਆ ਦੇਖੋ, ਇਹਨੂੰ ਜੈਬਰਾ ਪਲਾਂਟ ਕਹਿੰਦੇ ਨੇ। ਹੋਰ ਸੁਣਾਓ ਨਵੀਂ ਤਾਜੀ। ਹੁਣ ਮੈਂ ਬੈਠਦਾ ਅੰਦਰ, ਬਾਹਰੇ ਫਿਰ ਕਣੀਆਂ 'ਚ ਜ਼ਿਆਦਾ ਭਿੱਜ ਜਾਂਗੇ।
ਕਿੱਥੇ ਗਈ ਤੂੰ? ਹੈਂ? ਕਿੱਥੇ ਵਗੀ? ਬਾਹਰੇ ਵਗੀ?
ਇਹਦੇ ਨਾਲ ਤਾਂ ਕੀ ਹੁੰਦਾ।
ਬਾਹਰੇ ਵਗੀ ਤੂੰ? ਬਾਹਰ ਵਗੀ?
ਹਾਂ ਜੀ, ਪੂਰੇ ਸ਼ੌਕੀਨ ਆ ਜੀ ਬੂਟਿਆਂ ਦੇ ਤਾਂ। ਆਪਾਂ ਤਾਂ ਇਹਨਾਂ ਦੀ ਸ਼ੌਕੀਨ ਆ, ਦੇਖ ਲਓ। ਆਹ ਸਾਡਾ ਫੌਜੀ ਬੰਦਾ ਬਾਹਲਾ ਘੈਂਟ ਹੈ।
ਬਾਹਲੀ ਪਤਾ ਕੀ ਹੈ ਨਾ ਜੀ, ਮਤਲਬ ਕੋਈ ਤਾਂ ਬੰਦੇ ਨੂੰ ਹੋਣਾ ਚਾਹੀਦਾ ਨਾ ਇੱਦਾਂ ਦਾ ਵੀ।
ਚੱਕ ਲਿਆ ਓਏ। ਠੀਕ ਆ।
ਬੂਟੇ ਤਾਂ ਮੈਨੂੰ ਲੱਗਦਾ ਮੇਰੇ ਕੋਲੇ 200-250 ਪਲਾਂਟ ਲੱਗਿਆ ਹੋਇਆ ਬਾਹਰ ਬਾਹਰ ਦਾ। ਬਹੁਤ ਤਰ੍ਹਾਂ ਦੀ ਵੈਰਾਈਟੀ ਆ, ਤੁਸੀਂ ਨਰਸਰੀ ਵੀ ਨਹੀਂ ਦੇਖੀ ਹੋਣੀ, ਇੰਨੀਆਂ ਇੰਨੀਆਂ ਵੈਰਾਈਟੀਆਂ ਨੇ ਮੇਰੇ ਕੋਲੇ।
ਠੀਕ ਲੱਗ ਰਿਹਾ, ਠੀਕ ਲੱਗ ਰਿਹਾ।
ਸੱਜਣੋ, ਹੋਰ ਕੌਣ ਕੌਣ ਜੁੜਿਓ ਲਾਈਵ ਦੇ ਵਿੱਚ, ਦੱਸਿਆ ਨਹੀਂ ਤੁਸੀਂ ਨੇ। ਕਮੈਂਟ ਕਰਕੇ ਦੱਸੋ। ਇਕੱਲੇ ਇਕੱਲੇ ਧਾਲੀਵਾਲ ਸਾਹਿਬ ਕਮੈਂਟ ਕਰੀ ਜਾਂਦੇ ਹੈਗੇ। ਧਾਲੀਵਾਲ ਸਾਹਿਬ, ਹੋਰ ਸੁਣਾਓ, ਤੁਹਾਡੇ ਹੈ ਨਹੀਂ ਬਾਰਿਸ਼ ਹੋਈ ਨਹੀਂ ਅੱਜ?
ਅੰਦਰ ਬੈਠਾ ਕੁੱਤਾ ਬੇਟਾ ਤੂੰ ਜਾਓ ਨਹੀਂ ਰੋਟੀ ਪਾਈ ਤੇ ਉਹ ਵੀ ਚਲੋ ਬੰਦਾ ਇਹ ਰੋਟੀ ਪਾਈ ਤੇ ਜਾਏਗਾ।
ਤੁਹਾਡੇ ਤਾਂ ਐਨ ਵਧੀਆ ਠੰਡ ਹੋ ਗਈ ਅੱਜ, ਜਿੰਨੀ ਗਰਮੀ ਸੀ ਉਨੀ ਵਧੀਆ ਠੰਡ ਹੋ ਗਈ। ਹਵਾ ਚੱਲ ਰਹੀ ਹੈ, ਜਮਾਂ ਬਰਫ਼ ਵਰਗੀ ਠੰਡੀ।
ਇਹ ਦੋਸਤ ਹੈ ਜਦ ਕਿ ਤੁਸੀਂ ਪੇ ਖਾਇਆ।
ਧਾਲੀਵਾਲ ਸਾਹਿਬ, ਕੰਮਕਾਰ ਵਧੀਆ ਚੱਲ ਰਿਹਾ?
ਸਿੱਧੀ ਨਹੀਂ ਮਿਲੀ ਡਾਕਟਰ।
ਉਹਨੂੰ ਮਿਲ
ਆੜੀ ਕਿੱਥੇ ਬਸ ਉਹ ਹੈ ਨਹੀਂ।
ਉਹ ਕੰਮਕਾਰ ਦੀ ਸੁਣਾਓ ਤੁਸੀਂ, ਬਾਕੀ ਤਾਂ ਚੱਲੀ ਜਾਂਦਾ।
ਓਏ ਆ ਜਾ, ਆ ਜਾ, ਆ ਜਾ, ਆ ਜਾ ਲਾ।
ਮੈਂ ਹੁਣ ਕਈ ਦਿਨਾਂ ਤੋਂ ਮੈਂ ਦੇਖ ਰਿਹਾ ਵੀ ਬੰਦੇ ਬਹੁਤ ਘੱਟ ਜੁੜ ਰਹੇ ਲਾਈਵ ਦੇ ਵਿੱਚ, ਜਾਂ ਤੇ ਸ਼ੇਅਰ ਨਹੀਂ ਕਰਦੇ ਹਨਾ।
ਹਾਂ, ਹੁਣ ਗੱਲ
ਅਸੀਂ ਆਪ ਵੀ ਨਹੀਂ ਆਏ ਵੀਰੇ ਲਾਈਵ, ਮੈਂ ਤਾਂ ਹੋਇਆ ਨਹੀਂ ਹੈਗਾ ਲਾਈਵ, 4 ਦਿਨ ਹੋ ਗਏ। ਮੈਂ ਵੀ ਬਿਜੀ ਸੀਗਾ।
ਹਵਾ ਖਾ ਕੇ ਮਰ ਗਿਆ।
ਚੱਲ
ਰੋਟੀ ਖਾ ਲੈਣੀ ਅੱਜ।
ਤੂੰ ਖਾਓ ਭਾਈ।
ਬੁਲਾਉਣੀ।
ਮੈਂ ਖਾਣੀ।
ਹਾਂ ਬਾਪੂ।
ਹਾਲ ਬੜੀ ਕਿਰਪਾ ਹੈ। ਕੰਮ ਧੰਦੇ ਦਾ ਸੁਣਾਓ, ਕੰਮ ਕਾਰ ਕਿਵੇਂ ਚੱਲਦਾ ਤੁਹਾਡਾ?
ਤੂੰ ਖਾਇਆ ਚੱਲ।
ਹਾਂ ਹਾਂ, ਖਾਇਆ।
ਤੂੰ ਖਾਇਆ।
ਧਾਲੀਵਾਲ ਸਾਹਿਬ, ਕੰਮ ਕਾਰ ਕਿਵੇਂ ਚੱਲ ਰਿਹਾ?
ਬੋਲੇ ਟਾਈਮ ਹੋ ਗਿਆ ਦੋਨੋਂ ਤਾਂ ਵੇੜੇ ਵਾਲੇ।
ਮੇਰਾ ਗੰਦਾ ਕੋ ਰੱਖਾ ਹੋ ਗਿਆ। ਮੈਂ ਅੱਖਾਂ ਬਾਹਰ ਕੱਢ ਰੱਖੀ, ਹੁਣ ਮੈਂ ਕੱਢ ਖੋਲ ਕੇ ਸਾਰੇ ਵਾਲ ਕੱਢੇ ਸੀ। ਐਂ ਕਰਕੇ ਲੱਗੀ। ਹਾਂ।
ਲੱਗ ਹੁਣ ਤੇਰੇ ਕਦੀ ਉੱਥੇ।
ਠੀਕ ਆ। ਹਾਂ ਹਾਂ, ਨਾ ਜੀ ਕੱਲ ਤੋਂ ਇਹ ਤੋਂ ਉਹ ਸਬਜ਼ੀ ਦਾ ਨਾਮ ਨਹੀਂ ਲਾਉਂਗੇ। ਪਹਿਲਾਂ ਗਰਮੀ ਕਰਕੇ ਸਬਜ਼ੀ ਭਾਜੀ ਖਰਾਬ ਹੋ ਗਈ।
ਆ ਗਿਆ।
ਪਹਿਲਾਂ ਤਾਂ ਵਧੀਆ ਵਧੀਆ।
ਵਧੀਆ ਚੱਲਣ ਜੀ ਭਲਾ ਬਾਈ, ਵਧੀਆ ਚੱਲਦਾ ਰਵੇ।
ਗੁਰਵਿੰਦਰ ਉਹਨਾਂ ਦਾ ਆ ਗਿਆ ਬਾਪੂ ਗੁਰਵਿੰਦਰ ਕੰਮ ਕਹਿੰਦੇ ਸੀ।
ਹਾਂ, ਕਰੂੰਗਾ ਇਹ।
ਅੱਛਾ। ਹੁਣ ਬਾਪੂ
ਕਣੀਆਂ ਹਟੀਆਂ ਕਿ ਨਾ ਵੀ? ਯੂਰੋ ਨੂੰ ਘੁਮਾ ਦਈਏ।
ਆਇਆ ਬਾਪੂ।
ਹਾਂ, ਆਈਏ।
ਚੈਟ ਤੂੰ ਕਿਵੇਂ ਲੇਟਾਂ ਜੀ ਮਰੀ ਜਾਂਦੀ ਆ? ਬਹਿ ਜਾ ਟਿੱਕੇ।
ਉਹ ਇਹਦਾ ਮਾਰੇ ਦਾ ਮਾਰੇ ਖਿੱਚੋ।
ਮਾਸਟਰ ਹੀ ਹੈ, ਮਾਸਟਰ ਹੀ ਹੈ।
ਇਧਰ ਆ ਜਾ। ਲਓ ਵੀ ਕਣੀਆਂ ਗਈਆਂ ਹਟ ਹੁਣ, ਕੋਈ ਕੋਈ ਡਿੱਗਦੀ ਆ, ਡਿੱਗ ਤਾਂ ਰਹੀ ਆ, ਹਟ ਗਈਆਂ ਦੇਖੋ, ਆ ਰਹੀਆਂ ਨੇ ਕੋਈ ਕੋਈ ਗਿਆ।
ਜਿਹੜਾ ਵੀ।
ਲਓ ਜੀ, ਮੈਂ ਮਾੜਾ ਜਿਹਾ ਡੌਗੀ ਘੁਮਾ ਦਾ, ਫੇਰ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਚੱਪਲਾਂ ਦਿਓ ਬਾਈ।
ਸਾਰਾ ਨਾ ਮਾਰ।